ਵੱਟਵਰ ਦੇਵਸ ਇਸ ਦਿਹਾੜੇ ਇਹ ਸਾਰਿਆਂ ਨੂੰ مبارਕਬਾਦ ਤੋਂ ਇਹ ਦਿਹਾੜਾ ਦੁਨੀਆ ਭਰ ਦੇ ਵਿੱਚ ਜੁਨੋਲ ਇਸ ਕਰਕੇ ਮਨਾਇਆ ਜਾਂਦਾ ਕਿ ਸਾਡੇ ਜੀਵਨ ਦੇ ਵਿੱਚ এনवायरमेंट ਦਾ ਕੀ ਮਹੱਤਵ ਹੈ ਜੋ ਬਾਬੇ ਨਾਨਕ ਨੇ ਆਪਣੀ ਬਾਣੀ ਦੇ ਵਿੱਚ ਸਾਨੂੰ ਉਪਦੇਸ਼ ਸੰਦੇਸ਼ ਗੁਰੂ ਉਪਦੇਸ਼ ਦਿੱਤਾ ਪਵਨ ਗੁਰੂ ਪਾਣੀ ਪਤਾ ਮਾਤਾ ਤਰੰਭਾਤੇ ਦੇਵ ਸਰਾਦ ਦੋਈਦਾਈ ਦਾਇਆ ਖਿਲੇ ਸਗਲ ਜਗ ਅੱਜ ਸਾਰਾ ਸੰਸਾਰ ਜਿਹੜਾ ਹੈ ਉਹ ਵਿਲਕ ਰਿਹਾ ਖੇਲ ਨਹੀਂ ਰਿਹਾ ਇਸ ਤਰ੍ਹਾਂ ਮਜਹਿਲਾ ਚੱਲਦੀ ਹੈ ਕਿਸ ਤਰ੍ਹਾਂ ਇੱਕ ਦੂਸਰੇ ਦੇ ਉੱਤੇ ਨਫ਼ਰਤ ਭਰੇ ਸ਼ਬਦ ਇਸ ਸੰਸਾਰ ਦੇ ਵਿੱਚ ਦੂਸਰੇ ਨੂੰ ਤੰਗ ਕਰਨ ਵਾਸਤੇ ਦੂਸਰੇ ਨੂੰ ਦੁੱਖ ਦੇਣ ਵਾਸਤੇ ਸਾਡੇ ਕੋਲ ਹਰ ਤਰ੍ਹਾਂ ਦੇ ਅਸੀਂ ਹਥਿਆਰ ਪੈਦਾ ਕਰ ਲਏ ਹਾਂ ਮਾਨਸਿਕ ਤੌਰ ਤੇ ਵੀ ਅ ਜੋ ਹੈ ਬਹੁਤ ਜ਼ਿਆਦਾ ਪਿੱਛੇ ਚਲੇ ਗਏ ਉਹਦਾ ਕਾਰਨ ਇਹ ਆ ਕਿ ਸਾਡਾ এনवायरमेंट ਖਰਾਬ ਹੋਇਆ ਉਹਨੂੰ ਜੋ ਸਤਿਕਾਰ ਦੇਣਾ ਚਾਹੀਦਾ ਸੀ ਉਹ ਸਤਿਕਾਰ ਨਹੀਂ ਦਿੱਤਾ ਪਾਣੀ ਨੂੰ ਜੋ ਗੁਰੂ ਮਹਾਰਾਜ ਨੇ ਪਿਤਾ ਦਾ ਦਰਜਾ ਦਿੱਤਾ, ਧਰਤੀ ਨੂੰ ਮਾਂ ਦਾ ਦਰਜਾ ਦਿੱਤਾ, ਹਵਾ ਨੂੰ ਗੁਰੂ ਕਾ ਕੇ ਸਤਕਾਰਿਆ, ਉਹ ਤਿੰਨਾਂ ਨੂੰ ਅਸੀਂ ਪ੍ਰਦੂਸ਼ਿਤ ਕੀਤਾ। ਉਹਦੇ ਵਿੱਚ ਸਾਰਾ ਵਿਸ਼ਵ ਜਿਹੜਾ ਹੈ, ਉਹ ਜ਼ਿੰਮੇਵਾਰਾ ਕਿਸੇ ਦੇ ਇੱਕ ਦੇ ਇਹ ਕਿਤੇ ਆ ਇਹ ਸਾਰਾ ਕੁਝ ਇਹ ਸੋਧ ਕਰਨੀ ਪੋਈਆ ਤੇ ਕਿਸੇ ਇਕੱਲੇ ਦੇ ਕਰਨ ਦੇ ਨਾਲ ਇਹ ਸਾਰਾ ਕੁਝ ਠੀਕ ਹੋਣ ਵਾਲਾ ਨਹੀਂ। ਇਹ ਸਾਰਿਆਂ ਦੇ ਜਾਗਣ ਦੀ ਲੋੜ ਆ। ਬਾਬੇ ਨਾਨਕ ਨੇ ਸਾਰਿਆਂ ਨੂੰ ਜਗਾਇਆ। ਸਾਰੇ ਜਗਤ ਦੀ ਗੱਲ ਕੀਤੀ ਖੇਲੇ ਸਗਲ ਜਗਤ ਦੀ ਤੇ ਬਾਣੀ ਕਹਿੰਦੀ ਜਿੱਥੇ ਜਾਏ ਬਈ ਇਹ ਭਲਾ ਕੀਏ ਜਿੱਥੇ ਰਹਿ ਰਹੇ ਆ ਜਿੱਥੇ ਵਸ ਰਹੇ ਆ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਦੇ এনवायरमेंट ਦਾ ਖਿਆਲ ਰੱਖੀਏ ਐਸ ਕਿ ਜੋ ਜੁਵਾਨੋ ਵੱਲੋਂ ਥੀਮ ਰੱਖਿਆ ਜਾਂਦਾ ਐਦਕੀ ਜਿਹੜੀ ਧਰਤੀ ਆ ਧਰਤੀ ਮਾਂ ਇਹਨੂੰ ਜਿਹੜਾ ਹੈ ਮੁੱਖ ਰੱਖਿਆ ਗਿਆ ਇਹ ਧਰਤੀ ਜਿਹੜੀ ਹੈ ਸਾਡੇ ਵੇਖੋ ਆਸਤੇ ਆ ਸਾਡਾ ਪੱਖ ਇਸ ਧਰਤੀ ਦੇ ਨਾਲ ਹੈ ਇਸ ਧਰਤੀ ਦੀ ਗੁਣਵਤਾ ਇਸ ਧਰਤੀ ਦਾ ਜੋ ਇਸ ਜੀਵਨ ਦੇ ਵਿੱਚ ਰੋਲ ਆ ਸੋ ਇਸ ਧਰਤੀ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ ਪਾਣੀ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ ਖਾਵਾ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ ਇਹ ਸਾਡੇ ਸਾਰਿਆਂ ਦੀ ਡਿਊਟੀ ਹੈ ਅਸੀਂ ਕਾਦਰ ਨੂੰ ਪਾਲਦੇ ਆ ਤੇ ਕੁਦਰਤ ਦੀ ਕਦਰ ਨਹੀਂ ਕਰਦੇ ਅਸੀਂ ਕੁਦਰਤ ਨੂੰ ਦੇ ਨਾਲ ਪਿਆਰ ਕਰਾਂਗੇ ਕੁਦਰਤ ਦਾ ਸਤਿਕਾਰ ਕਰਾਂਗੇ ਤੇ ਕੁਦਰਤ ਕੁਦਰਤ ਵਾਲਾ ਸਾਨੂੰ ਭਾਲਣ ਦੀ ਲੋੜ ਨਹੀਂ ਉਹ ਕੁਦਰਤ ਦੇ ਵਿੱਚ ਦੀ ਚਿਹਕ ਦਾ ਨਜ਼ਰ ਆਊਗਾ ਉਹ ਕੁਦਰਤ ਦੇ ਵਿੱਚ ਦੀ ਗੋਂਦਾ ਨਜ਼ਰ ਆਊਗਾ ਉਹ ਕੁਦਰਤ ਦੇ ਵਿੱਚ ਦੀ ਖੁੱਲਾ ਰਾਹੀ ਖੜਿਆ ਹੋਇਆ ਹੱਸਦਾ ਨਜ਼ਰ ਆਊਗਾ ਸੋ ਕੁਦਰਤ ਦੇ ਦਾ ਦੇ ਨਾਲ ਪਿਆਰ ਕਰੀਏ ਕੁਦਰਤ ਦਾ ਸਤਿਕਾਰ ਕਰੀਏ ਜਿਹੜਾ ਇਹ ਦਿਹਾੜਾ ਹੈ ਇਹ ਮਨਾਉਣ ਦਾ ਮਕਸਦ ਵੀ ਇਹੀ ਹੈ ਕਿ ਅਸੀਂ ਆਪਣੇ ਆਪ ਦੇ ਨਾਲੋਂ ਟੁੱਟੇ ਹੋਈ ਜਾ ਰਹੇ ਆ ਅਸੀਂ ਧਰਤੀ ਨਾਲੋਂ ਟੁੱਟਦੇ ਜਾ ਰਹੇ ਆ ਅਸੀਂ ਪਾਣੀ ਦੇ ਮਹੱਤਵ ਨੂੰ ਸਮਝਣੋਂ ਹਟ ਗਏ ਆਂ ਅਵਾਰਾ ਡੋਲੀ ਜਾਂਦੇ ਆਂ ਅਵਾਰਾ ਵਹਾਈ ਜਾਂਦੇ ਆਂ ਸੋ ਕਿਸੇ ਵੇਲੇ ਭਾਵੇਂ ਹਨਕਨੇ ਸੁਨੇਹਾ ਦਿੱਤਾ ਸੀ ਭਗਤਪੂਰਨ ਸਿੰਘ ਜੀ ਉਹਨਾਂ ਨੇ ਬੜੇ ਜੋਰ ਸ਼ੋਰ ਦੇ ਨਾਲ ਹੁੱਕਾ ਦਿੱਤਾ ਪਰ ਅਸੀਂ ਮੰਨੀ ਨਹੀਂ ਤੇ ਜਿਹੜੇ ਲੱਸਣ ਉਹ ਕਹਿੰਦੇ ਸੀਗੇ ਕਿ ਆ ਤੁਸੀਂ ਲੈ ਆਉਣੇ ਆ ਉਹ ਹੁਣ ਆ ਗਏ ਆ ਅੱਜ ਹੁਣ ਵੀ ਅਸੀਂ ਜਾਗ ਪਾਵਾਂਗੇ ਤੇ ਅਸੀਂ ਆਪਣੇ ਕੋਇਕ ਨੂੰ ਸਵਾਰ ਲਾਵਾਂਗੇ ਤੇ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਜਿੱਥੇ ਵੀ ਬੈਠਿਆ ਪੰਜ-ਪੰਜ ਬੂਟੇ ਆਪਾਂ ਸਾਰੇ ਲਾਈਏ ਪੰਜ ਬੂਟਿਆਂ ਦੇ ਨਾਲ ਬਹੁਤ ਦੁਨੀਆ ਪਰ ਦੇ ਵਿੱਚ ਕੋਹੜਾ ਅਰਬਾਂ ਬੂਟੇ ਜਿਹੜੇ ਲੱਗ ਸਕਦੇ ਅਸੀਂ ਆਪਣਾ ਫਰਜ਼ ਸਮਝੀਏ ਬੂਟੇ ਬਹੁਤ ਹਜ਼ਾਰਾਂ ਵੀ ਲਾਉਂਦੇ ਆ ਲੱਖਾਂ ਵੀ ਲਾਉਂਦੇ ਆ ਪਰ ਜੇ ਹਰ ਇਨਸਾਨ ਆਪਣੀ ਹਰ ਸਾਲ ਪੰਜ-ਪੰਜ ਬੂਟੇ ਲਾਵੇ ਇਹ ਦੁਨੀਆ ਜਿਹੜੀ ਹੈ ਹਰੀ ਭਰੀ ਹੋ ਸਕਦੀ ਹੈ ਆਓ ਪੰਜ ਪਿਆਰਿਆਂ ਦਾ ਸਦਾ ਤਾਂ ਪੰਜ ਬਾਣੀਆਂ ਤੇ ਉੱਥੇ ਪੰਜ ਬੂਟੇ ਲਾ ਕੇ ਕੁਦਰਤ ਦੇ ਨਾਲ ਵੀ ਜੋ ਬਾਬੇ ਨਾਨਕ ਨੇ ਪਵਨ ਗੁਰੂ ਪਾਣੀ ਪਿੱਤ ਮਾਤਾ ਤਰਤ ਮਹਤਤਾ ਦਾ ਉਹ ਸਿਧਾਂਤ ਜਿਹੜਾ ਹੈ ਉਹਨੂੰ ਅਪਣਾਈਏ ਸਾਰੇ ਪੰਜ ਪੰਜ ਬੂਟੇ ਲਾਈਏ ਧਰਤੀ ਮਾਂ ਦੀ ਗੋਦ ਨੂੰ ਹਰਿਆ ਭਰਿਆ ਕਰੀਏ ਤੇ ਆਪ ਵੀ ਖੁਸ਼ੀਆਂ ਦੇ ਨਾਲ ਇਸ ਜੀਵਨ ਮਨੁੱਖਾ ਜੀਵਨ ਜੀ ਕੇ ਜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ